ਸਵਾਗਤ ਹੈ ਜੀ ਤੁਹਾਡਾ ਨਵੇਂ ਬਲੌਗ ਦੇ ਵਿੱਚ। ਅੱਜ ਆਪਾਂ ਕਰਨੀ ਆਲੂ ਦੀ ਬਿਜਾਈ। ਇੱਧਰ ਰਿਓ ਪੈ ਰਿਹਾ ਖੇਤ ਦੇ ਵਿੱਚ, ਇੱਧਰ ਬੰਦਾ ਲੱਗਿਆ ਪਿਆ ਰਿਓ ਪਾਉਣ। ਮੌਸਮ ਖਰਾਬ ਤੀ, ਕਣੀਆਂ ਪੈ ਰਹੀਆਂ ਤੀ, ਹੁਣ ਠੀਕ ਹੋ ਗਿਆ ਮੌਸਮ। ਉਹ ਦੇਖ, ਆਪਣੇ ਬੰਦਾ ਲੱਗਿਆ ਹੋਇਆ ਹੈ, ਕਈ ਸਾਲਾਂ ਤੋਂ ਆਪਣੇ ਕੋਲ ਹੀ ਆਉਂਦਾ ਹੈ। ਹੁਣ ਇਹ ਤੋਂ ਬਾਅਦ ਰਿਓ ਸਿੱਟ ਕੇ ਇਹ 'ਚ ਆਲੂ ਦੀ ਬਿਜਾਈ ਕਰਨੀ ਆ, ਤੁਹਾਨੂੰ ਦਿਖਾਉਂਦੇ ਆ ਨਾਲ ਦੀ ਨਾਲ ਆਲੂ ਦੀ ਬਿਜਾਈ ਕਰਦੇ ਹੋਏ। ਆਹ ਜੀ ਖੜੇ ਨੇ ਆਪਣੇ ਦੋਹੇ ਟਰੈਕਟਰ, ਉਹਦੇ ਮਗਰ ਪਲੰਟਰ ਪਾਇਆ ਹੋਇਆ ਆਲੂ ਬੀਜਣੇ ਵਾਲਾ, ਇਹਦੇ ਮਗਰ ਟਰਾਲੀ ਪਾਉਣੀ ਆ ਆਲੂ ਵਾਲੀ। ਉਹ ਆਲੂ ਬੀਜੂਗਾ, ਇਹਦੇ ਨਾਲ ਜੇ ਪਲੰਟਰ ਖਾਲੀ ਹੋ ਗਿਆ ਉਹ 'ਚ ਆਲੂ ਉਹ ਕਰਾਂਗੇ। ਇਹ 3 ਸਪੀਡ ਆ ਵਾਲਾ, ਹਾਈ ਲੋ ਮੀਡੀਅਮ 16 ਦੇ ਟਾਇਰਾਂ 'ਚ ਆ ਜੀ ਇਹ। ਉਹ 15 ਦੇ ਟਾਇਰ ਪਾਏ ਵੇ ਉਹਨਾਂ ਨੂੰ, ਉਹਦੇ 14 ਦੇ ਆਏ ਤੀ ਨਾਲ, ਉਹ 2 ਸਪੀਡ ਆ। ਚਲੋ ਜੀ, ਅੱਗੇ ਤੁਹਾਨੂੰ ਦਿਖਾਉਂਦੇ ਹਾਂ ਹੁਣ ਆਲੂ ਬੀਜਦੇ। ਡੀਏਪੀ ਲੱਦਣ ਲੱਗੀ ਹੋਈ ਆ ਜੀ ਟਰਾਲੀ 'ਚ, ਟਰਾਲੀ ਪਾ ਲਈ। ਇਹ ਲੱਦ ਕੇ ਹੁਣ ਆਲੂ ਸਿੱਧਾ ਬਿਜਾਈ ਕਰਦੇ ਦਿਖਾਵਾਂਗੇ।
ਇੱਧਰੋਂ ਅਗਲਾ ਬੱਧੇ ਆ ਪਹਿਲੇ। ਨੀਵਾਂ ਕਰਾਂ ਨਾ, ਰਹਿਣ ਦਾ ਪਹਿਲੇ ਬੱਧੇ ਇੱਧਰ।
ਆਲੂ ਦੀ ਲੋਡਿੰਗ ਹੋ ਰਹੀ ਆ, ਦੋ ਗੇੜੇ ਲਾ ਤੇ, ਜਦ ਵੀਡੀਓ ਬਣਾਈ ਨਹੀਂ, ਹੁਣ ਬਣਾ ਕੇ ਦਿਖਾਵਾਂਗੇ ਤੁਹਾਨੂੰ ਪੂਰੀ। ਜਦ ਸੈਟਿੰਗ ਵੀ ਕੱਤੀ ਤੀ ਇਹਦੀ। ਦੋ ਗੇੜੇ ਲੱਗ ਗਏ। ਮੌਸਮ ਵੀ ਪੂਰਾ ਵਧੀਆ ਹੋ ਗਿਆ ਹੁਣ ਤਾਂ, ਧੁੱਪਾਂ ਨਿਕਲੀ ਹੋਈ ਆ, ਗਰਮੀ ਬਹੁਤ ਹੋ ਗਈ। ਆ ਚੱਲੀ ਐ ਆਲੂ ਪੈਂਦੇ ਨੇ ਕੀ ਕਰਕੇ, ਥੱਲੇ ਡਿੱਗ ਜਾਂਦੇ ਨੇ, ਸਾਰੀ ਐ ਪਾ ਦੇਣੇ ਸਾਰੇ ਜਾਣੇ। ਆਹ ਘੁੰਮੀ ਜਾਂਦਾ ਰੂਲਾ ਜਿਹਾ, ਇਹ ਆਲੂ ਡਿੱਗੀ ਜਾਂਦਾ ਥੱਲੇ। ਵੱਟਾਂ ਵੀ ਵਧੀਆ ਬਣ ਰਹੀ ਨੇ। ਸੁੱਕ ਗਿਆ ਸਾਰਾ ਖੇਤ, ਜਿੰਨਾ ਕੁ ਮੀਂਹ ਪਿਆ ਸੀ। ਉਹਦੇ ਨਾਲ ਬਿਜਾਈ ਚੱਲ ਰਹੀ ਹੈ, ਮੌਸਮ ਵੀ ਠੀਕ ਹੋ ਗਿਆ, ਐਨ ਧੁੱਪਾਂ ਨਿਕਲ ਆਈ ਪੂਰੀ। ਅੱਧਾ ਕੁ ਬੀਜਿਆ ਗਿਆ, ਦੇਖੋ ਵੱਟ। ਗਿੱਠ ਗਿੱਠ ਤੇ ਬੀ ਪੈਂਦਾ। ਆਹ ਟਰੈਕਟਰ ਨੂੰ ਇੱਧਰ ਤਵੀ ਨਾਲ ਵਾਹੁਣ ਲੱਗੇ ਵੇ ਆ। ਟਰੈਕਟਰ ਮੋੜ ਤੇ ਉਹਨੇ ਥੈਲਾ ਰੱਖਿਆ ਹੋਇਆ, ਪਹਿਲਾਂ ਖੜਾ ਹੁੰਦਾ ਸੀ ਬਹੁਤ, ਪਿੱਛੇ ਵਜਨ ਬਹੁਤ ਆ। ਹੁਣ ਵੀ ਖੜਾ ਹੁੰਦਾ ਥੈਲਾ ਰੱਖੇ ਵੀ।
ਬੋਰੀਆ ਲਾ ਕੇ ਰੱਖਿਆ ਹੋਇਆ, ਸੂਤ ਵੀ ਸੂਤ ਨੂੰ ਲੱਗੇ ਜਾਣ। ਆ ਜੀ 857 3 ਸਪੀਡ, ਇਹਦੇ RPM ਦੇਖ ਲਓ, 1400 ਤੇ ਕਰ ਲਿਆ। ਇਧਰੋਂ ਹਾਈ ਲਾ ਲਿਆ, ਇਧਰੋਂ ਪਹਿਲਾ ਲਾ ਲਿਆ। ਤਵੀਆਂ ਤੇ ਆਈ ਹੈ। ਦੇਖੋ ਆਲੂ ਖੋਲੀ ਖੜੇ ਨੇ, ਤਵੀਆਂ ਘੱਟ ਖੋਲੀਆਂ ਵੀ ਨੇ, ਪਰਾਲੀ ਕੱਢ ਰਹੇ ਆ। ਮਾੜੀ ਮੋਟੀ ਪਰਾਲੀ ਜਿਹੜੀ ਰਹਿ ਗਈ ਸੀ ਉਹ ਵੱਢ ਰਹੇ ਆ। ਦੋ ਕੁ ਕੜੀਆਂ ਖੋਲੀਆਂ ਨੇ ਤਵੀਆਂ ਦੀਆਂ, ਉਨੇ ਕੁ ਚੱਕਰਾਂ ਤੇ ਚੱਲਦਾ, ਕੋਈ ਜ਼ਿਆਦਾ ਚੱਕਰ ਨਹੀਂ ਤੋੜਦਾ। 3 ਸਪੀਡ ਆ ਇਹ, ਹਾਈ ਲੋ ਮੀਡੀਅਮ ਵਾਲਾ। ਹਾਈ ਦੇ ਪਹਿਲੇ ਚੱਲਦਾ। ਉੱਧਰ ਆਪਾਂ ਆਲੂ ਬੀਜਣ ਲੱਗੇ ਹੋਏ ਆ, ਆਲੂ ਬੀਜਣ ਲੱਗੇ ਹੋਏ ਆ ਉੱਥੇ ਨਾਲ ਦੀ ਨਾਲ। ਆ ਵੀ ਖੇਤ ਤਿਆਰ ਕਰ ਦੇਣਾ, ਉਹ ਤਾਂ ਤਿਆਰ ਆ, ਆਹ ਵਾਲਾ ਆਹ ਰਹਿ ਗਿਆ ਬਸ। ਇਹਨੂੰ ਵੀ ਇਹਦੇ ਪਿੱਛੇ ਰੂਟਾਵੇਟਰ ਪਾ ਕੇ ਮਾਰ ਦੇਣਾ, ਸਾਰੇ ਖੇਤ ਹੋ ਜਾਣੇ ਡਨ। ਫਿਰ ਕੱਲ੍ਹ ਨੂੰ ਆਪਾਂ ਉਹ ਜੀਰੀ ਵੱਢਣੀ ਆ, ਉਹ ਜਿਹੜੀ ਖੜੀ ਆ, ਉਹ 'ਚ ਦੇਖਾਂਗੇ ਸ਼ਾਇਦ ਪਲੋ ਮਾਰਨ, ਉਹ ਵੀ ਤੁਹਾਨੂੰ ਪਲੋ ਮਾਰਦੇ ਵੀ ਦਿਖਾਵਾਂਗੇ। 857 3 ਸਪੀਡ, ਇਹਨੂੰ ਤੁਹਾਨੂੰ ਹਲਾਂ ਤੇ ਚੱਲਦੇ ਦਿਖਾਵਾਂਗੇ। 11 ਤੇ ਕਲਟੀਵੇਟਰ ਨੇ, ਲਿਫਟ ਪੂਰੀ ਥੱਲੇ ਸੱਟ ਕੇ। ਇੱਧਰੋਂ ਲਾ ਲਿਆ ਜੀ ਦੂਆ ਗੇਅਰ, ਇੱਥੇ ਪਹਿਲਾ ਜੀ ਇਹਦਾ, ਇੱਥੇ ਦੂਆ। ਇੱਧਰੋਂ ਲਾਇਆ ਦੂਆ, ਇੱਧਰੋਂ ਲਾਉਣਾ ਮੀਡੀਅਮ। ਲੱਗ ਗਿਆ ਜੀ ਮੀਡੀਅਮ, 1400 ਚੱਕਰ ਕਰ ਲੈਣੇ ਨੇ। ਪੂਰੇ 1400 ਚੱਕਰ ਕਰ। ਲਿਫਟ ਵੀ ਦੇਖ ਲਓ ਇਹਦੀ, ਤੁਹਾਨੂੰ ਚੱਲਦਾ ਦਿਖਾਉਂਦੇ ਆ। ਆਹ ਦੇਖੋ, ਪੂਰੇ ਥੱਲੇ ਲੱਗੇ ਹੋਏ ਨੇ। ਦੇਖੋ ਚੱਲਦਾ। ਸਲਿੱਪ ਥੋੜੀ ਥੋੜੀ ਦਿਖਾ ਰਿਹਾ, ਜ਼ਿਆਦਾ ਨਹੀਂ, ਕਿਉਂਕਿ 16 ਦੇ ਟਾਇਰ ਨੇ ਇਹਦੇ। ਚੱਕਰ ਵੀ ਦੇਖ ਲਓ। ਤੇ ਚੱਲਦਾ ਹਲ ਦੇਖ ਲਓ ਕਿੰਨੇ ਕੁ ਲੱਗੇ ਹੋਏ ਨੇ। ਦੂਏ ਮੀਡੀਅਮ ਤੇ ਚੱਲਦਾ। ਲੋ ਜੀ, ਹੁਣ ਉੱਧਰਲੇ ਖੇਤ ਚ ਆ ਗਏ, ਅੱਧੇ ਬੀਜੇ ਗਏ ਆਲੂ। ਉਹ ਚੱਲਦਾ ਟਰੈਕਟਰ। ਆਹ ਸਾਰੇ ਬੀਜ ਤੇ, ਆਹ ਸਾਰਾ ਅੱਧਾ ਕਿੱਲਾ ਤੇ ਇਹ ਬੀਜਤਾ। ਇੱਕ ਆਹ 35 ਖੜਾ ਹੈ, ਉਹ 3 ਸਪੀਡ ਚੱਲਦਾ ਰੂਟਾਵੀਟਰ ਤੇ। ਨਾਲ ਦੀ ਨਾਲ ਅੱਜ ਆਹ ਸਾਰੇ ਬੀਜੇ ਜਾਣੇ ਨੇ। ਆਹ ਆਲਾ ਖੇਤ ਸਾਰਾ ਬੀਜਿਆ ਜਾਣਾ ਤੇ ਕੱਲ੍ਹ ਨੂੰ ਸਵੇਰੇ ਇਹਨੂੰ ਬੀਜਾਂਗੇ ਆਹ ਖੇਤ ਨੂੰ। ਆਹ ਤਿਆਰ ਕਰਨ ਲੱਗਿਆ ਵਾ ਰੂਟਾਵੀਟਰ ਨਾਲ। ਆਹ 35 ਖੜਾ, ਇਹਦੇ ਵਿੱਚ ਟਰਾਲੀ ਪਾਈ ਦੀ ਆਲੂਆਂ ਦੇ। ਰੂਟਾਵੀਟਰ ਚੱਲ ਰਿਹਾ ਜੀ ਇਹਦੇ ਪਿੱਛੇ। ਉਧਰ ਆਲੂ ਉਹ ਸਾਰਾ ਬੀਜਿਆ ਗਿਆ, ਹੁਣ ਕੱਲ੍ਹ ਨੂੰ ਇਹਨੂੰ ਬੀਜਾਂਗੇ ਤੇ ਰੂਟਾਵੀਟਰ ਮਾਰ ਕੇ ਤਿਆਰ ਕਰਤਾ ਇਹ।
ਚਲੋ ਜੀ, ਓਕੇ। ਕੰਮ ਆਪਣਾ ਨਿਬੜ ਗਿਆ ਜੀ। ਆਹ ਲਾ ਤੇ, ਉਹ ਲੱਗ ਗਿਆ ਕਿੱਲਾ ਕੁ, ਆਹ ਲੱਗ ਗਿਆ 1.5 ਕਿੱਲਾ। ਕੱਲ੍ਹ ਨੂੰ ਉਹ ਵਾਲਾ ਲਾਉਣਾ ਹੈ ਜਿਹੜਾ ਹੁਣ ਤਿਆਰ ਕਰਕੇ ਆਏ ਦੀ। ਤੇ ਕੱਲ੍ਹ ਨੂੰ ਆ ਜੀਰੀ ਵੀ ਵੱਢਣੀ ਆ, ਤੁਹਾਨੂੰ ਇਹਦੇ ਵੀ ਕੱਲ੍ਹ ਨੂੰ ਬਲੌਗ ਦਿਖਾਵਾਂਗੇ ਵੱਢਦੀ ਦਾ। ਜਿਹੜੇ ਚੈਨਲ ਤੇ ਨਵੇਂ ਆਏ ਨੇ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, Mansh Panag ਚੈਨਲ ਨੂੰ ਲਾਈਕ, ਸ਼ੇਅਰ ਤੇ ਕਮੈਂਟ ਕਰ ਦਿਓ ਅੱਜ ਹੋਰ ਵੀਡੀਓ ਦੇਖਣ ਵਾਸਤੇ। ਤੇ ਕੱਲ੍ਹ ਨੂੰ ਇਹਨੂੰ ਵੱਢਾਂਗੇ ਤੇ ਸ਼ਾਇਦ ਕੱਲ੍ਹ ਨੂੰ ਇਹ 'ਚ ਪਲੋ ਮਾਰਨਾ, ਤੁਹਾਨੂੰ ਪਲੋ ਮਾਰਦਾ ਵੀ ਦਿਖਾਵਾਂਗੇ ਟਰੈਕਟਰ ਦੀ ਪਰਫਾਰਮੈਂਸ। ਆਹ ਤੇ ਆਹ ਸਾਰੀ ਚੀਜ਼ ਵੱਢਣੀ ਆ। ਤੇ ਅੱਜ ਦਾ ਬਲੌਗ ਕਰਦੇ ਇੱਥੇ ਸਮਾਪਤ। Okay, bye.